ਬੂ ਨਾਨਕ ਕਹਾਇਓ ਭਤੇ ਅੰਗਦ ਭਇਓ ਸਤ ਸੇ ਉਤਤਿ ਲਾਇਓ ਅੰਗਦ ਕਿਰਪਾ ਕਰੇ ਅਮਰ ਫਤਗੋ ਦੇਰ ਕੀਓ ਅਮਰ ਦਾਸ ਅਮਰਤ ਛਤਰ ਗੁਰ ਰਾਮ ਦੀਆ ਗੁਰ ਰਾਮ ਦਾਸ ਦਰਸ਼ਨ ਪਰਸ ਕਹ ਮਥੁਰਾ ਅਮਰਤ ਬੈਣ ਮੂਰਤ ਪੰਜ ਪ੍ਰਮਾਣ ਪੁਰਖ ਗੁਰ ਅਰਜਨ ਪਿ ਪਰਮਾਤਮਾ ਤੇਰੀ ਵਾਹਿਗੁਰੂ ਕਾ ਜੀ ਸੋ ਲੋਗ ਮਹਲਾ ਕੀ ਜਾ ਬਿਨ ਸਤ ਗੁਰ ਸੇਵੀ ਜਗਤ ਮੁਆ ਬਸਾ ਜਨਮ ਗਵਾਈ ਦੂਜੈ ਭਾਇ ਅਸ ਤੋਖ ਲੱਗਾ ਮਰ ਜਮੈ ਆਵੈ ਜਾਏ ਐਨ ਸਤਗੁਰ ਸੇਵੀ ਜਗਤ ਮੁਆਬਿਰਾਂ ਜਨਮ ਦਵਾਏ ਪੂਜਾ ਭਾਏ ਹੱਤ ਦੁੱਖ ਲੱਗਾ ਮਰ ਜਮੈਂ ਆਵੈ ਜਾਏ ਨਿਸ਼ਕਾਂਦਰ ਵਾਸ ਹੈ ਫਿਰ ਪਰ ਜੂਨੀ ਪਾਏ ਨਾਮਕ ਬਿਨ ਨਾ ਵੈ ਜਮ ਮਾਨਸੀ ਅੰਤ ਗਿਆ ਪਛੁਪਾਏ ਮਹਲਾ ਕੀ ਜਾ ਇਸ ਜਗ ਮਨਪੁਰਤ ਏਕ ਹੋ ਸੁਗਲੀ ਨਾਲ ਸਭਾਈ ਸਭ ਘਟ ਭੋਗ ਵੈ ਅਲਿਪਤ ਰਹੈ ਅਲਖ ਨ ਲਗਣਾ ਜਾਏ ਪੁਰ ਗੁਰੂ ਬੀ ਖਾਲਿਆ ਸ਼ਬਦ ਦੇ ਸੋਜੀ ਪਾਈ।ੁਰਖ ਸੇਵ ਸੇ ਪਰਤ ਹੋਵੈ ਜਿਨੇ ਹਮ ਸ਼ਬਦ ਜਲਾਈ। ਜਿਸ ਕਾ ਸਰੀਰ ਕੋ ਨਹੀਂ ਨਾ ਕੋ ਕੰਟ ਕੁ ਵੈਰਾਈ। ਨਿਰ ਜਲ ਰਾਜ ਹੈ ਸਦਾ ਦੇ ਨਾ ਨਾਵ ਨਰ ਜਾਈ ਆਨੰਦਨ ਸੇਵਕ ਸੇਵਾ ਕਰੇ ਹਰ ਸੱਚੇ ਕੇ ਗੁਣ ਗਾਈ ਨਾਨਕ ਵੇਗ ਵਿਦਿਆ ਹਰ ਸੱਚੇ ਕੀ ਵਡਿਆਈ ਓੜੀ ਜਿਨ ਕਾ ਹਰ ਨਾਮ ਬਸਿਆ ਤਦ ਹਿਰਦੈ ਹਰ ਨਾਮੋ ਦਿਨ ਤਾਰਕਣਾ ਹਾਰ ਨਾਮ ਤੇ ਪਾ ਮਰ ਨਾਮੋ ਮਾਤਾ ਹਰ ਨਾਮੁ ਸਕਾਈ ਮਿਤਰ ਨ ਮਾਰਾ ਹਰ ਨਾਮ ਨਾਲ ਦਿਲ ਮਾ ਹੈ ਨਾਮ ਨਾਲ ਮਸਲਤ ਹਰ ਨਾਮ ہماری ਕਰਦਾਨਿਤ ਸਾਰਾ ਹਰ ਨਾਮ ہماری ਸੰਗਤ ਐ ਤੋ ਪਿਆਰੀ ਹਰ ਨਾਮ ਕੋਲ ਹਰ ਨਾਮ ਪਰਵਾਹ ਜਨ ਨਾਨਕ ਕੋ ਹਰ ਨਾਮ ਮਾਰ ਗੁਰ ਦੀਆ ਅਰਹਲਤ ਪੰਦ ਸਦਾ ਕਰੇ ਜਿਸੁ ਭਾਰ ਜਨ ਨਾਨਕ ਕੋ ਹਰਨਾਮੁ ਹਰਿ ਗੁਰ ਦੀਆ ਅਰਹਲਤ ਪੰਦ ਸਦਾ ਕਰੇ ਜਿਸੁ ਭਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ